ਕਰ ਰਹੇ ਨੇ ਭੈਣ ਮਨਦੀਪ ਕੌਰ ਜੀ ਖਾਲਸਾ, ਗੁਰਪੁਰੀ ਆਸ਼ਰਮ ਆਪਣਾ ਘਰ, ਜੋ ਕਿ ਮੁੱਖ ਸੇਵਾਦਾਰ ਨੇ, ਲਾਵਾਰਸ ਬੱਚਿਆਂ ਦੀ ਸੇਵਾ ਕਰ ਰਹੇ ਨੇ ਔਰ ਜਿੰਨੇ ਵੀ ਲੂਲੇ ਲੰਗੜੇ ਬੱਚੇ ਆ ਔਰ ਬੇਸਹਾਰੇ ਬੱਚੇ, ਉਹਨਾਂ ਦਾ ਬਹੁਤ ਵਧੀਆ ਜੋ ਇੱਕ ਗੁਰਪੁਰੀ ਆਸ਼ਰਮ ਆਪਣਾ ਘਰ ਤਿਆਰ ਕੀਤਾ ਹੋਇਆ ਹੈ, ਉਹਨਾਂ ਦੇ ਵਿੱਚ ਬਹੁਤ ਵੱਡੀ ਸੇਵਾ ਨਿਭਾ ਰਹੇ ਨੇ। ਉਹਨਾਂ ਦੇ ਮੁੱਖ ਸੇਵਾਦਾਰ ਨੇ ਭੈਣ ਮਨਦੀਪ ਕੌਰ ਜੀ ਖਾਲਸਾ, ਗੁਰਪੁਰੀ ਆਸ਼ਰਮ ਆਪਣਾ ਘਰ ਮੁੱਦਕੀ ਤੋਂ ਪਹੁੰਚੇ ਹੋਏ ਨੇ। ਵਾਹ ਜੀ ਵਾਹ। ਕੁਲਵਿੰਦਰ ਦੁੱਗਲ ਸਾਹਿਬ, ਆਓ ਕੇਰਾਂ ਤੁਹਾਡੀ ਲਾਟਰੀ ਕੱਢੀਏ। ਕੁਲਵਿੰਦਰ ਭਾਜੀ, ਤਲਵਿੰਦਰ, ਤਲਵਿੰਦਰ, ਵਾਹ ਜੀ ਵਾਹ, ਬਹੁਤ ਵੱਡੀ ਸੇਵਾ ਕਰੀ ਹੈ ਮੇਰੇ ਵੀਰ ਨੇ, ਫ੍ਰੀ ਸੇਵਾ ਕੀਤੀ ਗਈ ਹੈ। ਮੇਰੇ ਵੀਰ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੂੰ ਬੇਨਤੀ ਹੈ ਵੀ ਉਹ ਸਨਮਾਨ ਚ ਲੈ ਲੈਣਗੇ। ਵਾਹ ਜੀ ਵਾਹ। ਇਹ ਤੋਂ ਬਾਅਦ ਹਰਜੀਤ ਸਟੂਡੀਓ ਜੀ, ਕਿ ਹਨੇਰੀਆਂ ਵੀ ਆਉਂਦੀਆਂ ਕਿ ਤੂਫਾਨ ਚਲੇ ਜਾਂਦੇ ਨੇ, ਬਸ ਯਾਦਾਂ ਰਹਿ ਜਾਂਦੀਆਂ, ਇਨਸਾਨ ਚਲੇ ਜਾਂਦੇ ਨੇ। ਹਰਜੀਤ ਸਟੂਡੀਓ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ, ਉਹਨਾਂ ਨੇ ਬਹੁਤ ਵੱਡੀ ਸੇਵਾ ਕਰੀ ਹੈ। ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਉਹ ਸਨਮਾਨ ਚ ਲੈ ਲੈਣਗੇ। ਹਰਜੀਤ ਸਟੂਡੀਓ। ਵਾਹ, ਕਾਲਾ ਭਵਨ ਵਾਲਾ ਮੇਰਾ ਵੀਰ, ਕਾਲਾ ਭਵਨ ਵਾਲਾ ਤੇ ਰਾਜੂ ਵੀਰ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਬਹੁਤ ਸੋਹਣਾ ਭਵਨ ਸਜਾਇਆ, ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਕਾਲਾ ਵੀਰ ਮੇਰਾ ਭਵਨ ਵਾਲਾ ਤੇ ਰਾਜੂ ਵੀਰ। ਵਰਿੰਦਰ ਚੌਹਾਨ ਗਰੁੱਪ, ਵਾਹ ਜੀ ਵਾਹ। ਗੋਰਾ ਮੇਰਾ ਛੋਟਾ ਵੀਰ ਰੱਬੋ ਸਾਹਿਬ ਕਹਿੰਦੇ, ਬਹੁਤ ਵਧੀਆ ਗਰੁੱਪ ਲੱਗਿਆ ਮੇਰੇ ਵੀਰੋ। ਤੁਹਾਡੀ ਪਰਫਾਰਮੈਂਸ, ਤੁਹਾਡੀ ਵਰਦੀ, ਤੁਹਾਡੀ ਡਰੈਸ ਬਹੁਤ ਸ਼ਾਨਦਾਰ, ਤੁਹਾਡੀ ਖੂਬਸੂਰਤ ਪਰਫਾਰਮੈਂਸ। ਮੈਂ ਬੇਨਤੀ ਕਰਾਂ ਮੇਰੇ ਵੀਰਾਂ ਨੂੰ ਵੀ ਉਹ ਵੀ ਜਿਹੜਾ ਬਣਦਾ ਮਾਣ ਸਨਮਾਨ ਲੈਣ। ਸੋ ਇਹਨਾਂ ਰਸਮਾਂ ਨੂੰ ਅਦਾ ਕਰ ਰਹੇ ਨੇ ਭੈਣ ਮਨਦੀਪ ਕੌਰ ਜੀ ਖਾਲਸਾ, ਗੁਰਪੁਰੀ ਆਸ਼ਰਮ ਆਪਣਾ ਘਰ, ਮੁੱਖ ਸੇਵਾਦਾਰ। ਉਹਨਾਂ ਦੇ ਨਾਲ ਮੇਰੇ ਵੀਰ ਭਾਈ ਗੁਰਜੰਟ ਸਿੰਘ ਜੀ ਖਾਲਸਾ, ਗੁਰਪੁਰੀ ਆਸ਼ਰਮ ਆਪਣਾ ਘਰ, ਔਰ ਸਾਰੇ ਪ੍ਰਬੰਧਕ ਕਮੇਟੀ, ਮੇਰਾ ਛੋਟਾ ਵੀਰ ਸਰਦਾਰ ਹਰਦੀਪ ਸਿੰਘ ਜੀ ਪ੍ਰਧਾਨ ਸਾਹਿਬ, ਗੋਰਾ ਰੱਬੋਂ, ਮੇਰਾ ਛੋਟਾ ਵੀਰ ਕਾਕਾ ਵੀਰ ਜੀ ਹੋਰੀਂ, ਅਰਨਿੰਦਰ ਭਾਜੀ, ਜੋ ਕਿ ਪ੍ਰਬੰਧਕ ਕਮੇਟੀ ਦੇ ਵਿੱਚ ਬਹੁਤ ਵੱਡਾ ਸਹਿਯੋਗ ਹੈ, ਸਰਦਾਰ ਮਨਜੀਤ ਸਿੰਘ ਜੀ, ਸੁਪੁੱਤਰ ਸਰਦਾਰ ਬਚਿੱਤਰ ਸਿੰਘ ਜੀ, 2100 ਰੁਪਏ ਦਾ ਬਹੁਤ ਵੱਡਾ ਸਹਿਯੋਗ ਹੈ। ਭਵਨ ਦੀ ਸੇਵਾ ਇਹਨਾਂ ਵੀਰਾਂ ਵੱਲੋਂ ਕੀਤੀ ਗਈ ਹੈ। ਇਹਨਾਂ ਵੀਰਾਂ ਦਾ ਵੀ ਕੋਟਨ ਕੋਟ ਧੰਨਵਾਦ। ਵਰਿੰਦਰ ਚੌਹਾਨ ਗਰੁੱਪ ਪੰਜਾਬ ਦਾ ਸੁਪਰ ਸਟਾਰ ਗਰੁੱਪ ਹੈ, ਸਾਡੀ ਜ਼ਿੰਦਗੀ ਦੇ ਪਰਮ ਪਿਆਰੇ ਵੀਰ ਹੈ ਵਰਿੰਦਰ ਚੌਹਾਨ ਗਰੁੱਪ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਮਾਂ ਭਗਵਤੀ ਜਾਗਰਣ ਕਮੇਟੀ ਦੇ ਸਾਰੇ ਵੀਰਾਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਵਾਹ ਜੀ ਵਾਹ, ਸਾਹਿਬ ਬਹਾਦਰ ਸਰਦਾਰ ਸੁਰਜੀਤ ਸਿੰਘ ਜੀ ਹਲਵਾਰਾ, ਮੇਰੇ ਵੀਰ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਉਹਨਾਂ ਦਾ ਵੀ ਪ੍ਰਬੰਧਕ ਕਮੇਟੀ ਵੱਲੋਂ ਹੱਥ ਬੰਨ੍ਹ ਕੇ ਧੰਨਵਾਦ ਕੀਤਾ ਜਾਂਦਾ ਹੈ, ਕੋਟਨ ਕੋਟ ਧੰਨਵਾਦ। ਵਿਸ਼ੇਸ਼ ਤੌਰ ਤੇ ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਮੈਂ ਬੇਨਤੀ ਕਰਾਂ ਮੇਰੇ ਵੀਰ ਨੂੰ ਵੀ ਉਹ ਜਿਹੜਾ ਬਣਦਾ ਮਾਣ ਸਨਮਾਨ ਕਿਰਪਾ ਕਰਕੇ ਜ਼ਰੂਰ ਲੈ ਲੈਣ। ਭੈਣਾਂ ਦਾ ਵੀ ਬਹੁਤ ਵੱਡਾ ਧੰਨਵਾਦ ਹੈ, ਜਿਨ੍ਹਾਂ ਨੇ ਬਹੁਤ ਲੰਮੇ ਸਮੇਂ ਤੋਂ ਤਕਰੀਬਨ 10:30 ਵਜੇ ਤੋਂ ਲੈ ਕੇ ਹੁਣ ਇਸ ਟਾਈਮ ਜੇ ਮੈਂ ਗੱਲ ਕਰਾਂ 3, 3:15 ਵੱਜ ਗਏ ਨੇ, ਬਹੁਤ ਵੱਡਾ ਸਹਿਯੋਗ ਵੀ ਦਿੱਤਾ ਹੈ ਔਰ ਮਹਾਮਾਈ ਦੇ ਜਾਗਰਣ ਦੇ ਵਿੱਚ ਬੈਠ ਕੇ ਬਹੁਤ ਵੱਡੀ ਸੇਵਾ ਵੀ ਕਰੀ ਹੈ। ਸਾਰੀਆਂ ਭੈਣਾਂ ਦਾ, ਸਾਰੇ ਬੱਚਿਆਂ ਦਾ, ਸਾਰੇ ਵੀਰਾਂ ਦਾ, ਨਗਰ ਨਿਵਾਸੀ, ਨਗਰ ਗ੍ਰਾਮ ਪੰਚਾਇਤ, ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕਰੀ ਹੈ ਔਰ ਆਪਣੇ ਦਸਾਂ ਨਹੁੰਆਂ ਦੀ ਨੇਕ ਕਮਾਈ ਦੇ ਵਿੱਚੋਂ ਸਾਰਿਆਂ ਨੇ ਬਹੁਤ ਵੱਡੀ ਸੇਵਾ ਕਰੀ ਹੈ। ਵਾਹਿਗੁਰੂ ਮਿਹਰ ਕਰਿਓ ਕਿ ਵਾਹਿਗੁਰੂ ਇਹਨਾਂ ਦੇ ਘਰਾਂ ਤੇ ਕਰੀਂ ਵਾਧਾ। ਮਾਤਾ ਜੀ, ਇਹਨਾਂ ਘਰਾਂ ਵਿੱਚ ਕਰੀਂ ਵਾਧਾ, ਜੋ ਦਾਨ ਲਈ ਫੰਡ ਕਟਾਉਂਦੇ ਨੇ, ਲੰਮੀ ਉਮਰ ਕਰੀਂ ਸਾਰੇ ਸੱਜਣਾਂ ਦੀ, ਜੋ ਰਲ ਮਿਲ ਹਰ ਸਾਲ ਇੱਕ ਬਹੁਤ ਵੱਡਾ ਜਾਗਰਣ ਕਰਵਾਉਂਦੇ ਨੇ। ਗੋਰਾ ਰੱਬੋ ਸਾਹਿਬ, ਮੇਰਾ ਵੀਰ ਹਰਦੀਪ ਪ੍ਰਧਾਨ ਸਾਹਿਬ, ਉਹਨਾਂ ਦੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ। ਜਾਣਾ ਵੀ ਕਿਸੇ ਨੇ ਨਹੀਂ, ਕਿਉਂਕਿ ਤਾਰਾ ਰਾਣੀ ਦੀ ਆਪਾਂ ਕਥਾ ਵੀ ਸੁਣ ਕੇ ਜਾਣਾ ਹੈ। ਵਾਹ ਜੀ ਵਾਹ। ਸਾਡੇ ਵੱਡੇ ਵੀਰ ਪੰਡਤ ਭਾਜੀ ਕੇਸਰ ਸਿੰਘ ਜੀ, ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂ ਵੀ ਉਹ ਸਨਮਾਨ ਲੈਣਗੇ। ਬਹੁਤ ਬਹੁਤ ਧੰਨਵਾਦ। ਮਾਂ ਤਾਰਾ ਰਾਣੀ ਦੀ ਜਿਹੜੀ ਕਥਾ, ਉਹ ਵੀ ਆਪਾਂ ਸੁਣ ਕੇ ਜਾਣਾ, ਬਹੁਤ ਵੱਡਾ ਫਲ ਮਿਲਦਾ, ਬਹੁਤ।